ਮੈਂ ਬਿਜੇ ਸਿੰਘ ਸੈਕਟਰੀ ਧਰ ਪਰਚਾਰ ਕਮਿਸ਼ਨ ਉਹਨਾਂ ਨੂੰ ਕਹਿੰਦਾ ਪ੍ਰਬੰਧ ਕਮੇਟੀ ਸੀ ਅੰਮ੍ਰਿਤਸਰ 4:20 ਤੇ ਸਾਡਾ ਇੱਕ ਮਲਾਜ਼ਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ਤਰਸ਼ੀਮ ਸਿੰਘ ਉਹਨੇ ਇੱਕ ਦਸ਼ਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਥਾਣਾ ਜਿਹੜਾ ਸੁਲਤਾਨਵੰਡਾ ਜਿਹੜਾ ਕੀ ਜਾਟੇਵੰਡ ਚੌਕ ਵਾਲਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਖੋਦ ਮੈਂ ਉਹਨਾਂ ਨਾਲ ਰੱਖਿਆ ਮੈਂ ਸਕਤੀ ਐਸੀ ਪੀਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬੈਠਾ ਉਹਨਾਂ ਨੇ ਕਿਸ ਨੇ ਕੋਈ ਹੁਣੇ ਲੈਣੀ ਗੋਤੇ ਘਰ ਲੱਭਦੇ ਕੌ ਕਰਦੇ ਆ ਆ ਕਰਦੇ ਆ ਕੱਖ ਨਹੀਂ ਕੀਤਾ ਫਿਰ ਸੁਵਡਨ ਸਿੰਘ ਸਾਹਿਬ ਸਾਡੇ ਮਲਕੀਸੂ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ ਕਿੰਨੀ ਉਮਰ ਸੀ ਉਹਨਾਂ ਦੀ 55 ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਇਹ ਬਹੁਤ ਸੇਵਾ ਭਾਵਨਾ ਵਾਲਾ ਰੋਜ਼ ਆਤਵਾਰ ਇੱਥੇ ਬਾਬਾ ਜੀ ਦੀ ਸੇਵਾ ਕਰਦਾ ਹਾਂ ਹਾਂ ਜੀ ਕਿ ਕਰਦਾ 4:20 ਮਿੰਟ ਦਾ ਸਵੇਰ ਸੀ ਸੀਸੀਟੀਵੀ ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ ਇਹ ਦੇਖ ਲਿਆ ਚਲਾਨ ਕੱਟ ਰਹੇ ਉਹਨਾਂ ਤੇ ਆ ਨਾਕਾ ਨਹੀਂ ਹਾਂ ਉਹਨੂੰ ਉਹਨੂੰ ਜਿਹਨੂੰ ਮਰਜ਼ੀ ਕਰ ਲੋ ਸਾਡਾ ਇਹ ਇਲਾਕਾ ਨਹੀਂ ਕੀ ਮੰਗ ਕਰ ਰਹੇ ਕੀ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸੱਜ ਕੇ ਨੇ ਅੱਜ ਕੋਈ ਬੋਡੀ ਲੰਮਰ ਦਾ ਸਰਕਾਰ ਸਹਿਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਛਰੋਨੀ ਕੋ ਤਾਂ ਪ੍ਰਬੰਧ ਵਿੱਚ ਦਾ ਮਲਾ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਆ ਮਨਜੀਤ ਸਿੰਘ ਅੱਜ ਕੀ ਗੱਲਬਾਤ ਕੀ ਹੋਈ ਹੈ ਸਾਡਾ ਭਰਾ ਅੱਜ ਸਵੇਰੇ ਇੱਥੇ ਸੈਰ ਕਰਨ ਆਇਆ ਤੇ ਇੱਥੇ ਚੰਦੇ ਦਿਖਤਿਆ ਹਾਂਜੀ ਇਥੇ ਲੋਕਾਂ ਨੇ ਦੱਸਿਆ ਜੀ ਤਰਮੋਰ ਠੀਕ ਆਪਕਾ ਤਾਂ ਤੱਕ ਕਰੋ ਕੋਈ ਗੱਲਬਾਤ ਤਾਂ ਨਹੀਂ ਕੀਤੀ ਨਾ ਨਹੀਂ ਨਹੀਂ ਕੋਈ ਗੱਲਬਾਤ ਦੀ ਤਾਂ ਸੰਭ ਨਹੀਂ ਗੱਲ ਕਿੰਨੇ ਵਜੇ ਕਰੋਗੇ ਸਵਾ 4 ਵਜੇ ਇੱਥੇ ਡਿੱਗਾ 4 ਵਜੇ ਕਰਵਾ ਦੇ ਹਾਂ ਤਾਂ ਸਹੀ ਤੁਸੀਂ ਕੰਪਲੀਟ ਕੀਤੀ ਅਰਦਾਸ ਨਹੀਂ ਆਹ ਜੀ ਦਰਖਾਸਤ ਲਿਖਾਈ ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ ਆਈ ਤਾਂ ਕੋਈ ਸੁਣਵਾਈ ਨਹੀਂ ਕੋਈ ਨਹੀਂ ਆਉਂਦਾ ਜੀ ਪਾਈ ਇੱਥੇ ਬੈਠੇ ਆ ਤੇ ਸਾਰਾ ਸਟਾਫ ਸਤਿਆਜ ਸਟਾਫ ਬੈਠਾ ਸਾਰਾ ਪਰਿਵਾਰ ਚ ਕੋਣ ਕੋਣ ਹੈ ਸੁਰਾਰ ਚ ਮੈਂ ਵੱਡਾ ਭਰਾ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਵਾ ਉਹਨਾਂ ਦਾ ਕੋਈ ਨਹੀਂ ਗੁੜੀਆਂ ਵਿਆਹ ਤੋਂ ਮਨਸ਼ਾਹੀ ਐ ਡਿਊਟੀ ਕਿੱਥੇ ਕਰਦੇ ਸੀ ਦਰਬਾਰ ਸੇਵਖਜਾਨਚੀ ਦੀ ਪੋਸਟ ਤੇ ਠੀਕ ਹੈ ਜਿਹੜਾ ਦੇ ਦੂਜੇ ਨੂੰ ਇੱਕ ਵਿਅਕਤੀ ਵੱਲੋਂ ਐਜੂਕੇਸ਼ਨ ਲਗਾਈ ਗਈ ਹੈ ਹੋਰ ਅਜੇ ਤੱਕ ਜਿਹੜੀ ਕਿ ਸਿਹਤ ਨਹੀਂ ਲੱਗੀ ਹੋਈ ਤੇ ਪਰੰਤ ਕਰ ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਪੇਦੋਂ ਨਗਰ ਕੇ ਇੱਕ ਬਿਜਲੀ ਨਿਸ਼ਾਲ ਮਾਰਤੀ ਆ। ਮੌਕੇ ਤੇ ਆਇਆ ਜੀ। ਐਨਡੀਆਰ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ। ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ। ਭਾਲ ਜਾਰੀ ਆ ਜੀ। ਉਸ ਘੰਟੇ ਤੱਕ ਪਰਵਾਹ ਦਾ ਕਹਿੰਦਾ ਕਿ ਸਾਡੀ ਸਵੇਰ ਦੇ तकरीबन 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੁਣਵਾਈ ਨਹੀਂ। ਦੇਖੋ ਜੀ ਇਹ ਸੁਲਤਾਨਵੇੜ ਦਾ ਏਰੀਆ ਵੀ ਪੈਂਦਾ ਸੀ, ਬੀਟ ਵੀਨ ਦਾ ਏਰੀਆ ਵੀ ਪੈਂਦਾ ਸੀ। ਮੈਂ ਬੀਟ ਵੀਨ ਤੋਂ ਆਇਆ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ। ਅਫਸਰਾਂ ਨੂੰ ਦੱਸਤਾ।